ਵਿਦੇਸ਼ ਵਿੱਚ ਰਹਿੰਦੇ ਨਿਰਮਲ ਸਿੰਘ ਸ਼ਾਹ ਦੇ ਬੱਚਿਆਂ ਵੱਲੋਂ ਇਸ ਅਪਾਹਜ ਵਿਅਕਤੀ ਨੂੰ ਇੱਕ ਕਮਰੇ ਦੀ ਸੇਵਾ ਕੀਤੀ ਗਈ ਹੈ। ਇਸ ਮੌਕੇ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਉੱਥੇ ਮੌਜੂਦ ਸਮਾਜ ਸੇਵੀ ਅਤੇ ਲੋਕਾਂ ਦਾ। ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਨਿਰਵੈਰ ਸਿੰਘ ਮਾੜੀ ਤੋਂ।
ਅੱਛਾ ਜੀ, ਅੱਜ ਜਿਹੜੀ ਸੇਵਾ ਚੱਲ ਰਹੀ ਹੈ ਕਿਸ ਸੰਬੰਧ ਵਿੱਚ ਚੱਲ ਰਹੀ ਹੈ?
ਇਹ ਸਾਡਾ ਵੀਰ ਆ ਸੋਨੂ ਅਪਾਹਜ ਆ, ਤੇ ਇਹਦੇ ਕੋਠੇ ਦਾ ਉਪਰਾਲਾ ਸਾਡੇ ਨਗਰ ਤੋਂ ਸ਼ਾਹ ਪਰਿਵਾਰ ਸਰਦਾਰ ਨਿਰਮਲ ਸਿੰਘ ਜੀ ਸ਼ਾਹ, ਇਹਨਾਂ ਦੇ ਬੇਟੇ ਐਨ ਆਰ ਆਈ, ਉਹਨਾਂ ਦੇ ਉਦਮ ਦਾ ਸਦਕਾ ਜਿਹੜਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਬੜਾ ਸ਼ਲਾਘਾਯੋਗ, ਅਸੀਂ ਨਗਰ ਵੱਲੋਂ ਹੀ ਧੰਨਵਾਦ ਕਰਦੇ ਹਾਂ।
ਅੱਛਾ ਜੀ। ਅੱਛਾ ਜੀ।
ਬਾਕੀ ਮੇਰਾ ਵੀਰ ਸੁਖਬੀਰ ਸਮਾਜ ਸੇਵੀ ਨੇ ਮਾੜੀ ਉਧੋਕਿਆਂ ਦੇ, ਹੋਰਨਾਂ ਨਗਰਾਂ ਵਿੱਚ ਵੀ ਜਾ ਕੇ ਉਪਰਾਲਾ ਕਰਦੇ ਆ, ਲੋੜਵੰਦਾਂ ਨੂੰ ਜਿਸ ਤਰ੍ਹਾਂ ਕੋਠੇ ਪਵਾ ਕੇ ਦੇਣੇ, ਰਾਸ਼ਨ ਮੁਹੱਈਆ ਕਰਾਉਣਾ, ਇਹ ਬਹੁਤ ਵੱਡਾ ਮੈਂ ਸਮਝਦਾ ਉਪਰਾਲਾ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿੱਥੇ ਸਾਡੇ ਨਗਰ ਦੇ ਵੀ ਐਨ ਆਰ ਆਈ ਵੀਰ ਆ ਜਾਂ ਹੋਰਨਾਂ ਪਿੰਡਾਂ ਦੇ ਐਨ ਆਰ ਆਈ ਬੱਚੇ ਸਾਡੇ ਵਿਦੇਸ਼ਾਂ 'ਚ ਬੈਠੇ ਆ, ਹੋਰਨਾਂ ਜਗ੍ਹਾ 'ਤੇ ਪੈਸਾ ਇਨਵੈਸਟ ਕਰਨ ਦੀ ਬਜਾਏ ਆਪਣੇ ਨਗਰਾਂ ਵੱਲੇ ਧਿਆਨ ਦੇਣ, ਜਿੱਥੇ ਲੋੜਵੰਦ ਪਰਿਵਾਰ ਆ, ਲੋੜਵੰਦ ਬੱਚਿਆਂ ਦੀ ਐਜੂਕੇਸ਼ਨ ਆ, ਜਿੱਥੇ ਲੋੜਵੰਦ ਮਕਾਨ ਜਿਨ੍ਹਾਂ ਨੂੰ ਚਾਹੀਦੇ ਉਹਨਾਂ ਨੂੰ ਛੱਤ ਜਿਹੜੀ ਮੁਹੱਈਆ ਕਰਾਈ ਜਾਵੇ। ਇਹ ਸਾਡੇ ਮੈਂ ਸਮਝਦਾ ਬਹੁਤ ਵਧੀਆ ਉਪਰਾਲਾ ਸ਼ਾਹ ਪਰਿਵਾਰ ਵੱਲੋਂ, ਬਹੁਤ ਵਧੀਆ ਉਪਰਾਲਾ ਹੈ।
ਜੀ।
ਵੀਰ ਜੀ, ਆਪਣਾ ਨਾਮ ਸਵਰਨ ਸਿੰਘ, ਮਾੜੀ ਉਦੋਗੇ।
ਕਿਹੜਾ ਪਿੰਡ ਹੈ ਜੀ? ਅੱਛਾ।
ਇਹ ਵੀਰ ਦੀ ਮੈਂ ਸੇਵਾ ਕਰਦਾ, ਛੱਬੀ ਸਾਲ ਹੋ ਗਏ ਮੈਨੂੰ ਸੇਵਾ ਕਰਦੇ ਨੂੰ।
ਅੱਛਾ ਜੀ।
ਤੇ ਇਹਦੇ ਨਾਲ ਸਾਂਝ ਆਪਣੀ ਕੋਈ ਨਹੀਂ ਸੀ, ਗੁਆਂਢੀ ਤੋਂ ਮਿਲ ਕੇ ਸਾਂਝ।
ਅੱਛਾ ਜੀ।
ਇਹਦਾ ਹੁਣ ਬਹੁਤ ਧੰਨਵਾਦ ਹੈ ਸ਼ਾਹ ਪਰਿਵਾਰ ਦਾ, ਇਹਨਾਂ ਕਮਰਾ ਪਾ ਕੇ ਦਿੱਤਾ। ਚਾਰ ਆਪਣੀਆਂ ਬੇਟੀਆਂ ਤੇ ਬੇਟਾ ਛੋਟਾ ਸੀ ਤੇ ਇਕੱਲੇ ਕਮਰੇ 'ਚ ਨਹੀਂ ਸੀ ਕਰਾਉਂਦਾ।
ਅੱਛਾ।
ਬਾਥਰੂਮ ਲੈਟਰਿੰਗ ਇਹਨੂੰ ਆਪ ਹੀ ਕਰਾਈਦਾ, ਰੋਟੀ ਪਾਣੀ ਦਾ ਜੋ ਵੀ ਉਪਰਾਲਾ ਆਪ ਹੀ ਖਵਾਉਣਾ ਪੈਂਦਾ ਇਹਨੂੰ।
ਇਹ ਰਿਸ਼ਤੇਦਾਰ ਤੁਹਾਡਾ ਕੋਈ ਕਿ ਜਾਂ?
ਨਹੀਂ, ਆਪਣੇ ਸਾਂਝ ਨਹੀਂ ਸੀ ਉੱਦਾਂ ਕੋਈ, ਤੇ ਹੁਣ ਪਰਮਾਤਮਾ ਵੱਲੋਂ ਸਾਂਝ ਬਣ ਗਈ ਹੈ ਜੀ।
ਅੱਛਾ ਜੀ। ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਜਿਹੜੀ ਸੇਵਾ ਕਰਨੀ ਚਾਹੀਦੀ ਹੈ?
ਮਨ ਦੇ ਵਿੱਚ ਵੀਰ ਜੀ, ਇਹਨੂੰ ਬਚਪਨ ਤੋਂ ਹੀ ਆਪਾਂ ਇਹਦੇ ਲਾਗੇ ਹੌਲੀ ਹੌਲੀ ਲੱਗੇ ਰਹੇ ਹਾਂ ਤੇ ਉਦੋਂ ਦੇ ਹਿਰਦੇ ਮੋਹ ਪੈ ਗਿਆ।
ਅੱਛਾ।
ਇਹਦਾ ਨਾਨਾ ਜੀ ਮਰ ਗਏ ਤੇ ਇਹਦਾ ਬਾਪ ਆਇਆ ਸੀ ਲੈਣ, ਤੇ ਉਹ ਆਂਦਾ ਵੀ ਮੇਰੀ ਸਾਂਝ ਨਹੀਂ ਇਹਦੇ ਨਾਲ ਕੋਈ ਹੈਗੀ ਤੇ ਤੁਸੀਂ ਇਹਨੂੰ ਜੋ ਮਰਜ਼ੀ ਕਰ ਸਕਦੇ ਜੋ, ਅਸੀਂ ਫਿਰ ਇਹਨੂੰ ਜਾਣ ਨਹੀਂ ਦਿੱਤਾ।
ਹੂੰ। ਹੂੰ। ਅੱਛਾ।
ਮੇਰਾ ਪਰਿਵਾਰ।
ਇਹਦੀ ਵੀਰ ਜੀ ਇਹ ਵੀਰ ਦੇ ਨਾਲ ਕੋਈ ਸਾਂਝ ਨਹੀਂ ਗੀ, ਰਿਸ਼ਤਾ ਕੋਈ ਨਹੀਂ ਇਹ ਇਹ ਵੀਰ ਦੇ ਨਾਲ, ਸਿਰਫ ਗੁਰੂ ਮਹਾਰਾਜ ਦੇ ਆਸਰੇ ਦੇ ਨਾਲ ਇੱਕ ਸੇਵਾ ਦੇ ਵੀਰ ਨੇ ਆਪਦਾ ਜਿੰਨਾ ਵੀਰ ਦੀ ਸੇਵਾ ਹੁੰਦੀ ਆ ਕਰੀਬ ਛੱਬੀ ਸਾਲ ਤੋਂ ਉਦੋਂ ਦਾ ਵੀਰ ਦੀ ਸੇਵਾ ਸੰਭਾਲ ਕਰਦਾ ਜੀ। ਇਹ ਵੀਰ ਦਾ ਨਾਂ ਸਵਰਨ ਸਿੰਘ ਹੈ ਜੀ, ਪਿੰਡ ਮਾੜੀ ਉਦੋਕੇ।